ਇਸ ਵੇਲੇ ਦੀ ਖਬਰ ਤੁਹਾਨੂੰ ਡੇਰਾ ਬੱਸੀ ਦਿਖਾ ਰਹੇ ਹਾਂ। ਡੇਰਾ ਬੱਸੀ ਦੇ ਵਿੱਚ ਇੱਕ ਟਰੱਕ ਚਾਲਕ ਨੇ ਜੋ ਟਰੱਕ ਦੇ ਵਿੱਚ ਭਰਿਆ ਸਮਾਨ ਆ ਰਿਹਾ ਸੀ ਤਾਂ ਉਸ ਦੇ ਵਿੱਚੋਂ ਇੱਕ ਟਨ ਸਮਾਨ ਚੋਰੀ ਕਰ ਲਿਆ, ਜਿਸ ਦੀ ਭਰਪਾਈ ਲਈ ਇੱਕ ਵੱਖਰਾ ਹੀ ਤਰੀਕਾ ਚੋਰੀ ਮੋਰੀ ਰਾਹੀਂ ਕਰਨ ਲੱਗਿਆ ਸੀ, ਪਰ ਉਸ ਦੀ ਚੋਰੀ ਫੜੀ ਗਈ ਹੈ। ਦੱਸ ਦਿੰਦੇ ਹਾਂ, ਟਰੱਕ ਚਾਲਕ ਜੋ ਕਿ ਮੰਡੀ ਗੋਬਿੰਦਗੜ੍ਹ ਤੋਂ ਲੋਹੇ ਦਾ ਸਮਾਨ, ਜਿਸ ਦੇ ਵਿੱਚ ਚਾਦਰਾਂ ਲੋਹੇ ਦੀਆਂ ਤੇ ਹੋਰ ਕਈ ਸਮਾਨ ਮੰਡੀ ਗੋਬਿੰਦਗੜ੍ਹ ਆਇਰਨ ਸਟੋਰ ਤੋਂ ਡੇਰਾ ਬੱਸੀ ਦੀ ਕੰਪਨੀ ਦੇ ਵਿੱਚ ਲੈ ਕੇ ਆ ਰਿਹਾ ਸੀ। ਦੱਸਿਆ ਕਿ ਰਾਸਤੇ ਦੇ ਵਿੱਚ ਉਸਨੇ ਉਸ ਸਮਾਨ ਦੇ ਵਿੱਚੋਂ ਇੱਕ ਟਨ ਦੇ ਕਰੀਬ ਸਮਾਨ ਚੋਰੀ ਕਰ ਲਿਆ, ਜਿਸ ਤੋਂ ਬਾਅਦ ਉਸ ਸਮਾਨ ਦਾ ਵਜ਼ਨ ਦੀ ਭਰਪਾਈ ਲਈ ਵੱਖਰਾ ਤਰੀਕਾ ਟਰੱਕ ਚਾਲਕ ਨੇ ਅਪਣਾਇਆ, ਜਿਸ ਤੋਂ ਬਾਅਦ ਉਸਨੇ ਦਸ ਬਾਰਾਂ ਬੰਦੇ ਉਸ ਟਰੱਕ ਦੇ ਵਿੱਚ ਬਿਠਾਏ, ਜਿਸ ਤੋਂ ਬਾਅਦ ਜਾ ਕੇ ਉਸ ਨੂੰ ਬਿਠਾ ਕੇ ਲਟਾ ਦਿੱਤਾ ਤੇ ਨਾਲ ਦੀ ਨਾਲ ਤਰਪਾਲ ਉਹਨਾਂ ਦੇ ਉੱਪਰ ਪਾ ਦਿੱਤੀ। ਜਦੋਂ ਕੰਡਾ ਹੋਣ ਵਾਸਤੇ ਇਹ ਟਰੱਕ ਜਾਂਦਾ ਹੈ ਤਾਂ ਲਿਸਟ ਬਣਦੀ ਹੈ, ਜਿਸ ਨੂੰ ਲੈ ਕੇ ਉਹ ਰਸੀਦ ਫਿਰ ਕੰਪਨੀ ਲੈਂਦੀ ਹੈ। ਪਤਾ ਲੱਗਦਾ ਕਿ ਹਾਂ, ਟਰੱਕ ਦੇ ਵਿੱਚ ਸਮਾਨ ਪਿੱਛੇ ਤੋਂ ਪੂਰਾ ਆਇਆ ਹੈ। ਪਰ ਜਦੋਂ ਕੰਡੇ ਵਾਲੇ ਨੇ ਦੇਖਿਆ ਕਿ ਅੰਦਰ ਤਰਪਾਲ ਦੇ ਨੀਚੇ ਕੋਈ ਹਲਚਲ ਹੋ ਰਹੀ ਹੈ ਤਾਂ ਉਸ ਨੂੰ ਸ਼ੱਕ ਹੋਇਆ। ਸ਼ੱਕ ਤੋਂ ਬਾਅਦ ਜਾ ਕੇ ਦੱਸਿਆ ਕਿ ਉਸ ਦੇ ਵਿੱਚੋਂ ਜੋ ਪ੍ਰਵਾਸੀ ਬਿਠਾਏ ਹੋਏ ਸੀ ਟਰੱਕ ਦੇ ਵਿੱਚ, ਉਹ ਭੱਜ ਗਏ। ਇੱਕ ਪ੍ਰਵਾਸੀ ਦੀ ਲੱਤ ਜੋ ਚਾਦਰਾਂ ਲੋਹੇ ਦੇ ਰੱਖੀਆਂ ਹੋਈਆਂ ਸੀ ਉਸ ਦੇ ਵਿੱਚ ਫਸ ਗਈ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿਵੇਂ ਹੁਣ ਉਹਨਾਂ ਚਾਦਰਾਂ ਵਿੱਚ ਫਸਿਆ ਹੋਇਆ ਪ੍ਰਵਾਸੀ ਬਾਹਰ ਨਿਕਲਣ ਲਈ ਲੋਕਾਂ ਨੂੰ ਅਪੀਲ ਕਰ ਰਿਹਾ ਹੈ। ਤੇ ਦੂਜੇ ਪਾਸੇ ਜੋ ਕੰਡਾ ਆਪਰੇਟਰ ਸੀ ਤੇ ਨਾਲ ਹੋਰ ਨਜ਼ਦੀਕ ਦੇ ਲੋਕਾਂ ਵੱਲੋਂ ਕਿਹਾ ਗਿਆ ਕਿ ਹੁਣ ਟਰੱਕ ਚਾਲਕ ਨੂੰ ਪਹਿਲਾਂ ਲੈ ਕੇ ਆਵਾਂਗੇ, ਉਸ ਤੋਂ ਬਾਅਦ ਜਾ ਕੇ ਹੀ ਤੈਨੂੰ ਕੱਢਾਂਗੇ, ਕਿ ਪੂਰਾ ਮਾਮਲਾ ਪਤਾ ਲੱਗੇ। ਇਸ ਨੂੰ ਲੈ ਕੇ ਮੌਕੇ ਤੇ ਪੁਲਿਸ ਪਹੁੰਚ ਗਈ। ਪੁਲਿਸ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ, ਕਾਰਵਾਈ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਟਰੱਕ ਚਾਲਕ ਮੌਕੇ ਤੋਂ ਟਰੱਕ ਭਜਾਉਣ ਲੱਗਿਆ ਸੀ, ਜਿਸ ਤੋਂ ਬਾਅਦ ਜਾ ਕੇ ਮੌਕੇ ਤੋਂ ਲੋਕਾਂ ਨੇ ਵੀ ਕਾਬੂ ਕੀਤਾ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੀਆਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈਆਂ ਨੇ ਤੇ ਵਿਚਕਾਰ ਤੁਸੀਂ ਦੇਖੋ ਟਰੱਕ ਦੇ ਵਿੱਚ ਰੱਖੀਆਂ ਹੋਈਆਂ ਲੋਹੇ ਦੀ ਚਾਦਰਾਂ ਦੇ ਵਿੱਚ ਇੱਕ ਪ੍ਰਵਾਸੀ ਦੀ ਲੱਤ ਫਸ ਗਈ। ਕੁਝ ਪੈਸਿਆਂ ਦੇ ਲਾਲਚ ਖਾਤਰ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਣ ਵਾਸਤੇ ਟਰੱਕ ਦੇ ਵਿੱਚ ਪ੍ਰਵਾਸੀ ਸਵਾਰ ਹੋ ਗਏ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਤੁਸੀਂ ਵੀ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਖਬਰ ਪਹੁੰਚ ਸਕੇ। ਤੁਸੀਂ ਦੇਖੋ।
वीडियो बना इसकी। भाई, भागने से कुछ नहीं होता, बैठे रहो, बैठे रहो, बैठे रहो।
बुला, कहिए यहाँ आ जाओ कांटे पे, क्या दे भाई। एक भी अगर एक भी इधर उधर हो गया, भागो भागो, कहाँ भागोगे, भागो, ये अड्डा है, भागो भागो भागो।
लालच के चक्कर में बंदे की मारने को तुला पड़ा है। वो देखो इसकी बहन का।
मेरे को नहीं पता था भाई, मैं तो पहली बार।
भाई, पहली बार ऐसा ही होता है।
वैसे ठीक है।
हाँ, निकलवा दो यार, चदरे निकलवा दो मेरे।
ब- भाई, ऐसे नहीं निकलेगा अब तू, ड्राइवर आएगा।
मेरे को दर्द हो रहा है भाई, यही तो मैं।
भाई, मजबूरी मेरी भी समझ यार।
भाई मैं।